ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 1249 ਅੰਗ ਤੇ ਸ਼ਲੋਕ ਉਚਾਰਨ ਕਰਦੇ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੂੰ ਸੁਖ ਹੋਏ। ਪਰਾਈ ਅਮਾਨਤ, ਪਰਾਈ ਚੀਜ਼ ਕੋਈ ਵੀ, ਕਹਿੰਦੇ ਕਿਉਂ ਰੱਖੀਏ ਅਸੀਂ ਪਰਾਈ ਅਮਾਨ ਨੂੰ, ਪਰਾਈ ਚੀਜ਼ ਨੂੰ, ਪਰਾਈ ਵਸਤੂ ਨੂੰ? ਕਹਿੰਦੇ ਦੇਣ ਨਾਲ ਹੀ ਸੁੱਖਾਂ ਦੀ ਪ੍ਰਾਪਤੀ ਹੋ। ਜੇ ਪਰਾਈ ਅਮਾਨਤ ਨੂੰ, ਪਰਾਈ ਚੀਜ਼ ਨੂੰ ਆਪਾਂ ਰੱਖਾਂਗੇ, ਆਪਾਂ ਵਰਤਾਂਗੇ, ਤਾਂ ਦੁੱਖ ਲੱਗਣਗੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਆ ਬਾਣੀ ਦੇ ਰਾਹੀਂ ਕਿ ਦੁੱਖ ਕਿਸ ਤਰ੍ਹਾਂ ਲੱਗਦਾ ਹੈ, ਸੁੱਖਾਂ ਦੀ ਪ੍ਰਾਪਤੀ ਕਿਸ ਤਰ੍ਹਾਂ ਹੁੰਦੀ। ਜਿਹੜਾ ਮਨੁੱਖ ਨੂੰ ਦੁੱਖ ਲੱਗਦਾ ਹੈ, ਇਹ ਪਰਾਈ ਚੀਜ਼ ਦੇ ਨਾਲ ਲੱਗਦਾ ਹੈ। ਪਰਾਈ ਅਮਾਨਤ ਆਪ ਵਰਤਣੀ, ਆਪ ਉਹਨੂੰ ਲੈਣਾ। ਕਹਿੰਦੇ ਇਹ ਪਰਾਈ ਅਮਾਨਤ ਤਾਂ ਦੇਣ ਨਾਲ ਹੀ ਤੈਨੂੰ ਸੁੱਖਾਂ ਦੀ ਪ੍ਰਾਪਤੀ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੂੰ ਸੁਖ ਹੋਏ। ਕਹਿੰਦੇ ਇਹਨੂੰ ਤਾਂ ਦੇਣ ਨਾਲ ਹੀ ਸੁੱਖ ਹੋਣਾ। ਗੁਰ ਕਾ ਸ਼ਬਦ, ਕਹਿੰਦੇ ਗੁਰ ਦਾ ਸ਼ਬਦ ਹੈ ਨਾ ਜਿਹੜਾ, ਗੁਰ ਥੈ ਟਿਕੈ, ਕਹਿੰਦੇ ਗੁਰੂ ਦੀ ਥਾਂ ਤੇ ਟਿਕਦਾ। ਸ਼ਬਦ ਕਿੱਥੇ ਟਿਕਦਾ? ਜਿੱਥੇ ਇਹਦੀ ਥਾਂ ਬਣੀ ਹੈ, ਹਰ ਚੀਜ਼ ਦਾ ਟਿਕਾਣਾ ਹੈ। ਗੁਰੂ ਬਚਨ ਕਰਦੇ ਨੇ, ਗੁਰ ਕਾ ਸ਼ਬਦ ਗੁਰ ਥੈ ਟਿਕੈ। ਤੇ ਜਿੱਥੇ ਗੁਰ ਦੀ ਸ਼ਬਦ ਦੀ ਥਾਂ ਹੈ, ਉੱਥੇ ਟਿਕਦਾ।
ਭੌਰਾ ਕਿੱਥੇ ਟਿਕਦਾ ਹੈ? ਜਿੱਥੇ ਖੁਸ਼ਬੂ ਆਉਂਦੀ ਹੈ, ਉਹਦੀ ਥਾਂ ਹੀ ਟਿਕਣ ਦੀ। ਉਹ ਖੁਸ਼ਬੂ ਤੇ ਮਸਤ ਹੁੰਦਾ ਹੈ। ਮੱਖੀ ਕਿੱਥੇ ਟਿਕਦੀ ਹੈ? ਜਿੱਥੇ ਗੰਦਗੀ ਹੈ। ਮੱਖੀ ਗੰਦਗੀ ਤੇ ਖੁਸ਼ ਹੁੰਦੀ ਹੈ। ਸ਼ਬਦ ਕਿੱਥੇ ਟਿਕਦਾ ਹੈ? ਜਿੱਥੇ ਸੱਚ ਹੈ। ਜਿੱਥੇ ਝੂਠ ਹੈ, ਉੱਥੇ ਨਹੀਂ ਸ਼ਬਦ ਟਿਕਦਾ। ਗੁਰ ਕਾ ਸ਼ਬਦ ਗੁਰ ਥੈ ਟਿਕੈ, ਹੋਰ ਥੈ ਪ੍ਰਗਟ ਨਾ ਹੋਈ। ਕਹਿੰਦੇ ਹੋਰ ਥਾਂ ਤੇ ਪ੍ਰਗਟ ਨਹੀਂ ਹੁੰਦਾ। ਪ੍ਰਗਟ ਕਿੱਥੇ ਹੁੰਦਾ? ਗੁਰਮੁਖ ਦੇ ਵਿੱਚ ਪ੍ਰਗਟ ਹੋ ਜਾਂਦਾ। ਹੋਰ ਥੈ ਪ੍ਰਗਟ ਨਾ ਹੋਈ, ਅੰਨ੍ਹੇ ਵਸ ਮਾਣਕ ਪਿਆ। ਕਹਿੰਦੇ ਅੰਨ੍ਹੇ ਦੇ ਵਸ ਇਹ ਮਾਣਕ ਪੈ ਗਿਆ, ਲਾਲ ਪੈ ਗਿਆ ਅੰਨ੍ਹੇ ਦੇ ਵਸ ਸ਼ਬਦ। ਇਹ ਬਾਣੀ ਅੰਨ੍ਹੇ ਦੇ ਵਸ ਪੈ ਗਈ। ਅੰਨ੍ਹੇ ਨੂੰ ਪਤਾ ਨਹੀਂ ਕਿ ਇਹਦੀ ਕੀਮਤ ਕਿੰਨੀ ਹੈ। ਅੰਨ੍ਹੇ ਵਸ ਮਾਣਕ ਪਿਆ। ਇਹ ਮਾਣਕ ਹੈ ਜਿਹੜਾ ਸ਼ਬਦ ਹੈ, ਬਾਣੀ ਹੈ, ਇਹ ਅੰਨ੍ਹੇ ਦੇ ਵਸ ਪੈ ਗਿਆ। ਅੰਨ੍ਹਾ ਕੀ ਕਰਦਾ ਇਸ ਨੂੰ? ਅੰਨ੍ਹੇ ਵਸ ਮਾਣਕ ਪਿਆ, ਘਰ ਘਰ ਵੇਚਣ ਜਾਏ। ਕਹਿੰਦੇ ਇਹਨੂੰ ਘਰ ਘਰ ਵੇਚਣ ਤੁਰ ਪਿਆ। ਗੱਲ ਬੜੀ ਸਪਸ਼ਟ ਹੈ। ਬਾਣੀ ਸਾਨੂੰ ਮਿਲ ਗਈ, ਸ਼ਬਦ ਮਿਲ ਗਿਆ, ਅਸੀਂ ਘਰ ਘਰ ਵੇਚਣ ਤੁਰ ਪਏ ਇਹਨੂੰ। ਲੋਕ ਖਰੀਦਣ ਲੱਗ ਗਏ ਇਸ ਨੂੰ। ਲੋਕ ਬਾਣੀ ਨੂੰ ਖਰੀਦਣ ਲੱਗ ਗਏ। ਲੋਕ ਬਾਬੇ ਨਾਨਕ ਨੂੰ ਖਰੀਦਣ ਲੱਗ ਗਏ। ਕਹਿੰਦੇ ਬਾਬਾ ਨਾਨਕ ਮੁੱਲ ਲੈਣਾ ਹੈ। ਉੱਧਰੋਂ ਵੇਚਣ ਵਾਲਾ ਅੰਨ੍ਹਾ ਹੈ, ਉਹ ਘਰ ਘਰ ਜਾ ਕੇ ਵੇਚਦਾ ਇਹਨੂੰ। ਅੰਨ੍ਹੇ ਵਸ ਮਾਣਕ ਪਿਆ, ਘਰ ਘਰ ਵੇਚਣ ਜਾਏ। ਉਹਨਾਂ ਪਰਖ ਨਾ ਆਵਈ। ਕਹਿੰਦੇ ਉਹਨਾਂ ਨੂੰ ਵੀ ਕੋਈ ਪਰਖ ਨਹੀਂ, ਲੈਣ ਵਾਲਿਆਂ ਨੂੰ ਵੀ ਕੋਈ ਪਰਖ ਨਹੀਂ। ਨਾ ਵੇਚਣ ਵਾਲੇ ਨੂੰ ਪਤਾ ਹੈ ਕਿ ਕਿਹੜੀ ਚੀਜ਼ ਹੈ, ਨਾ ਲੈਣ ਵਾਲੇ ਨੂੰ ਪਤਾ ਹੈ।
ਉਹ ਪੈਸੇ ਲੈ ਕੇ ਖੁਸ਼ ਹੋ ਜਾਂਦਾ, ਉਹ ਪੈਸੇ ਦੇ ਕੇ ਖੁਸ਼ ਹੋ ਜਾਂਦਾ। ਓਨਾ ਪਰਖ ਨਾ ਆਵਈ, ਅੱਡੂ ਨਾ ਪੱਲੇ ਪਾਏ। ਕਹਿੰਦੇ ਪੱਲਾ ਅੱਡਦੇ ਆ, ਲੇਕਿਨ ਪੱਲੇ 'ਚ ਪੈਂਦਾ ਨਹੀਂ। ਜਦੋਂ ਆਪਾਂ ਕੋਈ ਚੀਜ਼ ਲੈਂਦੇ ਹਾਂ, ਫਿਰ ਪੱਲਾ ਅੱਡਦੇ ਹਾਂ, ਪੱਲੇ 'ਚ ਪਾ ਲੈਂਦੇ ਹਾਂ। ਇਹ ਤਾਂ ਹੁਣ ਰਿਵਾਜ ਪਿਆ, ਪਹਿਲਾਂ ਤਾਂ ਕੋਈ ਚੀਜ਼ ਜਿਹੜੀ ਮਿਲਦੀ ਸੀ ਆਪਣੇ ਪੱਲੇ 'ਚ ਪਾ ਲੈਂਦਾ ਸੀ, ਪੱਲੇ 'ਚ ਪਾ ਕੇ ਘਰ ਲਿਆਉਣੀ। ਹੁਣ ਵੇਚਣ ਵਾਲੇ ਨੂੰ ਨਾ ਪਤਾ ਕਿ ਕਿਹੜੀ ਚੀਜ਼ ਹੈ, ਨਾ ਖਰੀਦਣ ਵਾਲੇ ਨੂੰ ਪਤਾ। ਬਾਬਾ ਨਾਨਕ ਕਹਿੰਦਾ ਪੱਲੇ ਅੱਡਦਾ, ਤੇਰੇ ਪੱਲੇ ਵੀ ਕੁਛ ਨਹੀਂ ਪਿਆ। ਓਨਾ ਪਰਖ ਨਾ ਆਵਈ, ਅੱਡੂ ਨਾ ਪੱਲੇ। ਕਹਿੰਦੇ ਅੱਡਦਾ ਪੱਲੇ ਨੂੰ, ਤੇਰੇ ਪੱਲੇ 'ਚ ਕਹਿੰਦੇ ਕੁਛ ਨਹੀਂ ਪੈਣਾ। ਪੱਲਾ ਅੱਡਦਾ ਸੀ ਕਿ ਇਹਦੇ 'ਚ ਪਾ ਲਵਾਂਗਾ ਮੈਂ, ਕਹਿੰਦੇ ਕੁਛ ਨਹੀਂ ਪੈਣੇ ਵਾਲਾ। ਓਨਾ ਪਰਖ ਨਾ ਆਵੇ, ਅੱਡੂ ਨਾ ਪੱਲੇ। ਕਹਿੰਦੇ ਕਾਹਦੇ ਵਾਸਤੇ ਪੱਲੇ ਅੱਡਦਾ? ਤੂੰ ਤਾਂ ਬਾਬੇ ਨਾਨਕ ਨੂੰ ਮੁੱਲ ਲੈਣ ਨੂੰ ਫਿਰਦਾ। ਬਾਬਾ ਨਾਨਕ ਮੁੱਲ ਨਹੀਂ ਮਿਲਦਾ, ਉਹ ਕਿਸ ਤਰ੍ਹਾਂ ਮਿਲਦਾ ਹੈ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਉਹ ਤਾਂ ਪ੍ਰੇਮ ਦੇ ਵੱਟੇ ਮਿਲਦਾ, ਉਹ ਤਾਂ ਮਨ ਦੇ ਵੱਟੇ ਮਿਲਦਾ। ਬਾਬਾ ਨਾਨਕ ਪੈਸੇ ਦੇ ਵੱਟੇ ਨਹੀਂ ਮਿਲਦਾ। ਕਾਹਦੇ ਵੱਟੇ ਮਿਲਦਾ? ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਉਹ ਤਾਂ ਭਾਈ ਮਨ ਦੇ ਵੱਟੇ ਮਿਲਦਾ। ਅਸੀਂ ਦਵਾਨੀਆਂ ਚਵਾਨੀਆਂ ਚੜ੍ਹਾ ਕੇ ਬਾਬੇ ਨਾਨਕ ਨੂੰ ਮੁੱਲ ਲੈਣਾ ਚਾਹੁੰਦੇ ਹਾਂ। ਕਿੰਨੀ ਕੀਮਤ ਹੈ ਬਾਬੇ ਨਾਨਕ ਦੀ? ਜਿੰਨੇ ਕੁ ਕਿਸੇ ਕੋਲ ਪੈਸੇ ਆ, ਉਨੀ ਕੁ ਕੀਮਤ ਸਮਝੀ ਬੈਠਾ ਹੈ। ਜਿਹਦੇ ਕੋਲ ਦਵਾਨੀ, ਉਹ ਦਵਾਨੀ ਬਾਬੇ ਨਾਨਕ ਦੀ ਕੀਮਤ ਪਾਉਂਦਾ। ਜਿਹਦੇ ਕੋਲ ਲੱਖਾਂ ਰੁਪਈਏ, ਉਹ ਲੱਖ ਕੀਮਤ ਪਾਉਂਦਾ ਬਾਬੇ ਨਾਨਕ ਦੀ। ਇਸ ਤਰ੍ਹਾਂ ਨਹੀਂ ਭਾਈ ਬਾਬਾ ਨਾਨਕ ਮਿਲਣੇ ਵਾਲਾ, ਇਸ ਤਰ੍ਹਾਂ ਨਹੀਂ ਰੱਬ ਮਿਲਣੇ ਵਾਲਾ। ਰੱਬ ਤਾਂ ਮਨ ਦੇ ਵੱਟੇ ਮਿਲਦਾ, ਰੱਬ ਅਸੀਸ ਦੇ ਵੱਟੇ ਮਿਲਦਾ ਹੈ। ਓਨਾ ਪਰਖ ਨਾ ਆਵੇ, ਅੱਡੂ ਨਾ ਪੱਲੇ। ਸੱਜਣ ਸਿੰਘ, ਸਮਝ ਆਉਂਦੀ ਨਹੀਂ ਬਾਣੀ, ਜੇ ਬਾਬਾ ਨਾਨਕ ਸਮਝਾਵੇ ਤਾਂ ਹੀ ਸਮਝ ਪੈਂਦੀ ਹੈ।
ਉਹਨਾਂ ਪਰਖ ਨਾ ਆਵੇ ਅੱਡੂ ਨਾ ਪੱਲੇ ਪਾਏ। ਜੇ ਆਪ ਨਾ ਪਰਖ ਆਵਈ, ਕਹਿੰਦੇ ਜੇ ਆਪ ਤੋਂ ਪਰਖਿਆ ਨਾ ਜਾਵੇ, ਹੋਰ ਕੋਈ ਚੀਜ਼ ਸਾਡੇ ਸਮਝ ਨਹੀਂ ਆਉਂਦੀ, ਜਦੇ ਗੁਆਂਢੀ ਦੇ ਪੁੱਛਣ ਚਲੇ ਜਾਂਦੇ ਵੀ ਆਹ ਕਿਆ ਹੈ, ਪੁੱਛਦੇ ਆ ਨਾ ਹੋਰ। ਲੇਕਿਨ ਕਦੇ ਬਾਣੀ ਨਹੀਂ ਪੁੱਛਿਆ ਕਿ ਆਹ ਬਾਣੀ ਮੇਰੇ ਸਮਝ ਨਹੀਂ ਆਈ, ਤੂੰ ਦੱਸ ਦੇ। ਪੁੱਛਿਆ ਕਿਸੇ ਤੋਂ? ਬੜੇ ਪਾਠ ਕਰਦੇ ਆ, ਬੜਾ ਕੁਛ ਕਰਦੇ ਆ, ਅੱਜ ਤੱਕ ਕੋਈ ਇਹੋ ਜਿਹਾ ਮਨੁੱਖ ਨਹੀਂ ਮਿਲਿਆ ਕਿ ਜਿਹੜਾ ਇਹ ਦੱਸ ਦੇਵੇ ਮੈਨੂੰ ਆਹ ਸ਼ਬਦ ਸਮਝ ਨਹੀਂ ਆਇਆ, ਮੈਨੂੰ ਤੂੰ ਦੱਸ ਦੇ। ਜੇ ਉਹ ਪੁੱਛਦਾ ਤਾਂ ਮਰਦਾ ਹੈ, ਜੇ ਉਹ ਪੁੱਛਦਾ ਮਰਦਾ, ਆਪਣੀ ਬੇਇੱਜ਼ਤੀ ਮਹਿਸੂਸ ਕਰਦਾ ਕਿ ਲੋਕ ਕੀ ਕਹਿਣਗੇ, ਇੰਨੀ ਦੇਰ ਦਾ ਪਾਠ ਕਰਦਾ, ਐਡਾ ਬੜਾ ਸਿੱਖ ਹੈ, ਇਹਨੂੰ ਪਤਾ ਨਹੀਂ। ਕਦੇ ਨਹੀਂ ਪੁੱਛਿਆ ਸੀ। ਜੇ ਰਸਤਾ ਨਾ ਪਤਾ ਹੋਵੇ ਕਿਸੇ ਦੇ ਪੁੱਛ ਲੈਂਦੇ ਆ ਕਿ ਕਿੱਧਰ ਨੂੰ ਜਾਣਾ ਹੈ, ਲੇਕਿਨ ਜਿਹੜਾ ਰਸਤਾ ਰੱਬ ਦੇ ਘਰ ਨੂੰ ਜਾਂਦਾ, ਬਾਬੇ ਨਾਨਕ ਦੇ ਘਰ ਨੂੰ ਜਾਂਦਾ, ਉਹ ਨਹੀਂ ਕਿਸੇ ਤੋਂ ਪੁੱਛਿਆ। ਕਿੰਨੀ ਕਿੰਨੀ ਉਮਰ ਹੋ ਗਈ, ਪੁੱਛਿਆ ਕਦੇ? ਚੱਲਦਾ ਕਹਿੰਦੇ ਇੱਕ ਨਹੀਂ। ਨਹੀਂ ਭਾਈ, ਇੱਕ ਨਾ ਚੱਲਣੇ ਵਾਲਾ ਨਹੀਂ ਇਹ, ਇੱਕ ਦਿਨ ਇਹ ਖਤਮ ਹੋ ਜਾਣਾ ਵਕਤ ਨੇ, ਇਸ ਟਾਈਮ ਨੇ, ਵਕਤ ਨੇ ਇੱਕ ਦਿਨ ਖਤਮ ਹੋ ਜਾਣਾ। ਦੇਖੋ ਕੀ ਲਿਖਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ, ਜੇ ਆਪ ਪਰਖ ਨਾ ਆਵਈ ਤਾਂ ਪਾਰਖੀਆਂ ਥਾਮੋ ਲਿਓ ਪਰਖਾਏ। ਕਹਿੰਦੇ ਜਿਹੜੇ ਪਰਖਣੇ ਵਾਲੇ ਆ ਫਿਰ ਉਹਨਾਂ ਤੇ ਪਰਖਾ ਲਓ। ਸਾਨੂੰ ਪਤਾ ਨਹੀਂ ਕਿ ਸੋਨਾ ਅਸਲੀ ਹੈ ਕਿ ਨਕਲੀ ਹੈ, ਸੁਨਿਆਰ ਤੋਂ ਪਰਖਾ ਲਓ। ਉਹ ਭਾਈ ਸੁਨਿਆਰ ਤੇ ਪਰਖ ਕਰਾ ਲੈ ਕਿ ਸੋਨਾ ਅਸਲੀ ਹੈ ਕਿ ਨਕਲੀ ਹੈ। ਐਵੇਂ ਲੋਹੇ ਨੂੰ ਚੱਕ ਕੇ ਸੰਭਾਲ ਸੰਭਾਲ ਰੱਖੀ ਜਾਵਾਂ, ਜਿਹੜਾ ਸੋਨਾ ਹੋਵੇ ਉਹਨੂੰ ਗਵਾ ਦੇਵਾਂ। ਬਿਲਕੁਲ ਸਪਸ਼ਟ ਕਰ ਦਿੱਤਾ। ਕਹਿੰਦੇ ਜੇ ਆਪ ਪਰਖ ਨਹੀਂ ਆਉਂਦੀ, ਆਪ ਤੇਰੀ ਸਮਝ ਨਹੀਂ ਆਈ ਤਾਂ ਪੁੱਛ ਲਾ ਦੂਸਰੇ ਨੂੰ। ਜੇ ਆਪ ਪਰਖ ਨਾ ਆਵੀ ਤਾਂ ਪਾਰਖੀਆਂ ਥਾਮੋ ਲਿਓ ਪਰਖਾਏ। ਲੇਕਿਨ ਇੱਥੇ ਤਾਂ ਹੱਟ ਹੈ, ਮੈਨੂੰ ਸਮਝ ਨਹੀਂ ਆਉਂਦੀ, ਮੈਂ ਦੂਸਰੇ ਨੂੰ ਸਮਝਾਉਣ ਵੀ ਨਹੀਂ ਦੇਣਾ, ਕਿਉਂ ਮੇਰੀ ਬੜੀ ਬੇਇੱਜ਼ਤੀ ਹੈ ਇਹਦੇ ਵਿੱਚ। ਤਾਂ ਲੋਕ ਕੀ ਕਹਿਣਗੇ ਕਿ ਐਡਾ ਵੱਡਾ ਗਿਆਨੀ ਬਣੀ ਫਿਰਦਾ, ਇਹਨੂੰ ਸਮਝ ਨਹੀਂ ਹੈਗੀ। ਫਿਰ ਉਹ ਜ਼ੋਰ ਮਾਰਦੇ ਆ ਕਿ ਇਹਨੂੰ ਬੰਦ ਕਰਾਓ, ਇਹ ਸਮਝ ਸਮਝਾਉਣ ਦੀ ਗੱਲੇ ਬੰਦ ਕਰਾ ਲਓ, ਨਾ ਹੋਵੇ ਬਾਂਸ ਨਾ ਵੱਜੇ ਬੰਸਰੀ। ਕਾਹਤੇ ਕੰਮ ਕਰਨਾ ਇਹ? ਜਿਹੜਾ ਕੰਮ ਸਾਨੂੰ ਨਹੀਂ ਆਉਂਦਾ ਅਸੀਂ ਦੂਸਰਿਆਂ ਨੂੰ ਕਰਨ ਨਹੀਂ ਦੇਣਾ।
ਇਹ ਸਾਡੀ ਮਾਨਸਿਕਤਾ ਹੈ, ਸਾਡੀ ਮਨ ਦੀ ਸੋਚ ਹੈ। ਜੇ ਆਪ ਪਰਖ ਨਾ ਆਵੀ ਤਾਂ ਪਾਰਖੀਆਂ ਥਾਮੋਂ ਲਏ ਪਰਖਾਏ। ਇਹ ਤਾਂ ਬਚਨ ਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ। ਜੇ ਉਸ ਨਾਲ ਚਿੱਤ ਲਾਏ, ਕਹਿੰਦਾ ਜੇ ਉਸ ਨਾਲ ਚਿੱਤ ਲਾ ਲਵੇ, ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹੇ। ਕਹਿੰਦੇ ਜੇ ਉਸ ਨਾਲ ਚਿੱਤ ਲਾ ਲਵੇ ਤਾਂ ਤੈਨੂੰ ਵਥ ਪ੍ਰਾਪਤ ਹੋ ਜੂਗੀ। ਇਹ ਕਿਹੜੀ ਵਥ? ਜਿਹੜੀ ਵਥ ਨੂੰ ਤੂੰ ਲੈਣ ਵਾਸਤੇ ਆਇਆ, ਇਹ ਤੈਨੂੰ ਭੇਜਿਆ ਸੰਸਾਰ ਦੇ ਵਿੱਚ ਕੀ ਕਰਨ ਵਾਸਤੇ? ਇਹ ਵਥ ਲੈਣ ਵਾਸਤੇ, ਸ਼ਬਦ ਲੈਣ ਵਾਸਤੇ ਭੇਜਿਆ ਸੰਸਾਰ 'ਚ ਤੈਨੂੰ। ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹੇ, ਨੌ ਨਿਧ ਪੱਲੇ ਪਾਏ। ਕਹਿੰਦੇ ਫਿਰ ਨੌ ਨਿਧੀਆਂ ਤੇਰੇ ਪੱਲੇ 'ਚ ਪਾ ਦੂਗਾ। ਪਹਿਲਾਂ ਬਚਨ ਹੋਏ ਸੀ ਨਾ ਕਿ ਪੱਲਾ ਨਾ ਅੱਡੀਂ, ਤੇਰੇ ਪੱਲੇ ਕੁਛ ਨਹੀਂ ਪੈਣਾ। ਹੁਣ ਦੱਸਿਆ ਕਿ ਕਹਿੰਦੇ ਫਿਰ ਕਿਸ ਤਰ੍ਹਾਂ ਤੇਰੇ ਪੱਲੇ 'ਚ ਪਾਏਗਾ? ਜਦੋਂ ਤੂੰ ਚਿੱਤ ਲਾਏਂਗਾ ਇਹਦੇ ਨਾਲ। ਵੇਚਣੇ ਵਾਲਾ ਵੇਚ ਕੇ ਚਲੇ ਗਿਆ, ਤੈਂ ਕਿਹੜਾ ਚਿੱਤ ਲਾਇਆ ਉਹਦੇ ਨਾਲ? ਵੇਚਣੇ ਵਾਲਾ ਸ਼ਬਦ ਨੂੰ ਵੇਚ ਕੇ ਚਲੇ ਗਿਆ, ਤੈਂ ਵੀ ਚਿੱਤ ਨਹੀਂ ਲਾਇਆ ਉਹਦੇ ਨਾਲ, ਤੈਂ ਵੀ ਕਿਹੜਾ ਸੰਭਾਲ ਕੇ ਰੱਖਿਆ ਉਹ। ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹੈ, ਨੌ ਨਿਧ ਪੱਲੇ ਪਾਏ। ਘਰ ਹੋਂਦੇ ਧਨ, ਕਹਿੰਦੇ ਘਰ ਦੇ 'ਚ ਧਨ ਹੈ ਤੇਰੇ 'ਚ। ਘਰ ਹੋਂਦੇ ਧਨ ਜੱਗ ਭੁੱਖਾ। ਇੱਕ ਨੂੰ ਨਹੀਂ ਕਿਹਾ, ਸਾਰੇ ਜੱਗ ਨੂੰ ਕਿਹਾ। ਕਹਿੰਦੇ ਘਰ ਦੇ 'ਚ ਧਨ ਹੈ, ਜੱਗ ਭੁੱਖਾ ਫਿਰਦਾ। ਭੁੱਖੇ ਤੋਂ ਬਾਅਦ ਕਿਹੜੀ ਮੰਜ਼ਿਲ ਹੈ, ਉਹ ਵੀ ਲਿਖਤਾ ਪਾਤਸ਼ਾਹ ਨੇ। ਘਰ ਹੋਂਦੇ ਧਨ ਭੁੱਖਾ ਮੂਆ, ਮਰ ਗਿਆ। ਕਹਿੰਦੇ ਘਰ ਦੇ 'ਚ ਧਨ ਸੀ, ਭੁੱਖਾ ਮਰ ਗਿਆ। ਬਿਨ ਸਤਿਗੁਰ, ਕਹਿੰਦੇ ਬਿਨਾਂ ਸਤਿਗੁਰ ਤੋਂ ਸੋਝੀ ਨਾ ਹੋਏ। ਕਹਿੰਦਾ ਬਿਨਾਂ ਸਤਿਗੁਰ ਤੋਂ ਸੋਝੀ ਨਹੀਂ। ਜੇ ਸਤਿਗੁਰ ਮਿਲਦਾ, ਫਿਰ ਸ਼ਬਦ ਦੀ ਸੋਝੀ ਆ ਜਾਂਦੀ ਹੈ। ਇਹ ਕਦੋਂ ਪਰਖਿਆ ਜਾਂਦਾ, ਬਾਣੀ ਕਦੋਂ ਪਰਖੀ ਜਾਂਦੀ ਹੈ, ਸ਼ਬਦ ਕਦੋਂ ਪਰਖਿਆ ਜਾਂਦਾ? ਜਦੋਂ ਸਤਿਗੁਰੂ ਮਿਲ ਜਾਂਦਾ ਹੈ। ਲੇਕਿਨ ਆਪਾਂ ਤਾਂ ਗੁਰੂ ਵਾਲੇ ਬਣੇ ਹੋਏ ਆ, ਸਾਤੇ ਕਿਉਂ ਨਹੀਂ ਪਰਖਿਆ ਜਾਂਦਾ?
ਹੈ ਕੋਈ ਸਵਾਲ ਦਾ ਜਵਾਬ? ਗਿਆਨੀ ਦੇ ਦੇਣ, ਵਿਦਵਾਨ ਦੇ ਦੇਣ। ਆਪਾਂ ਤਾਂ ਸਤਿਗੁਰੂ ਮਿਲਿਆ ਪਿਆ, ਗੁਰੂ ਵਾਲੇ ਬਣੇ ਹੋਏ ਆ ਅਸੀਂ ਤਾਂ। ਸਾਤੋਂ ਨਹੀਂ ਬਾਣੀ ਪਰਖੀ ਜਾਂਦੀ। ਕਰ ਹੋਂਦੇ ਤਨ ਜਗ ਭੁੱਖਾ ਮੂਆ, ਬਿਨ ਸਤਿਗੁਰ ਸੋਝੀ ਨਾ ਹੋਏ। ਸ਼ਬਦ ਸੀਤਲ ਮਨ ਤਨ ਵਸੈ। ਕਹਿੰਦੇ ਸ਼ਬਦ ਜੇ ਮਨ ਦੇ 'ਚ ਵਸ ਜਵੇ, ਫਿਰ ਤਨ ਤੇ ਮਨ ਸੀਤਲ ਹੋ ਜਾਂਦਾ ਹੈ। ਸ਼ਬਦ ਸੀਤਲ ਮਨ ਤਨ ਵਸੈ। ਮਨ ਸੀਤਲ ਹੋ ਗਿਆ ਜਦੋਂ ਸ਼ਬਦ ਵਸਿਆ। ਤਿੱਥੈ ਸੋਗ ਵਿਜੋਗ ਨਾ ਕੋਏ। ਕਹਿੰਦੇ ਉੱਥੇ ਕੋਈ ਸੋਗ ਨਹੀਂ ਪੈਂਦਾ, ਗਮੀ, ਉੱਥੇ ਕੋਈ ਗਮੀ ਨਹੀਂ ਹੁੰਦੀ, ਕੋਈ ਸੋਗ ਨਹੀਂ ਪੈਂਦਾ। ਲੇਕਿਨ ਸਾਡੇ ਘਰ ਵਿੱਚ ਤਾਂ ਰੋਜ਼ੇ ਸੋਗ ਪਿਆ ਰਹਿੰਦਾ, ਰੋਜ਼ੇ ਲੜਾਈ ਹੈ। ਬੰਦਾ ਕਹਿੰਦਾ ਮੈਂ ਮਰ ਜੂੰ ਗਲ ਫਾਹਾ ਲੈ ਕੇ, ਤੀਵੀਂ ਕਹਿੰਦੀ ਮੈਂ ਅੱਗ ਲਾ ਕੇ ਮਰ ਜੂੰ। ਦੱਸੋ ਕਿਹਨੂੰ ਸਮਝਾਈਏ? ਸਭ ਤੋਂ ਨੇੜੇ ਆਦਮੀ ਤੀਵੀਂ ਹੈ, ਦੋਨੇ ਮਰਨ ਨੂੰ ਫਿਰਦੇ ਆ। ਕੋਈ ਕਹਿੰਦਾ ਮੈਂ ਨਹਿਰ 'ਚ ਮਰ ਜੂੰ, ਕੋਈ ਕਹਿੰਦਾ ਮੈਂ ਗੱਡੀ ਥੱਲੇ ਆ ਜੂੰ। ਇਹ ਕਿਉਂ ਅਵਸਥਾ ਹੈ ਭਾਈ? ਇਹ ਕਿਉਂ ਹੈ? ਅਸੀਂ ਬਾਬੇ ਨਾਨਕ ਤੋਂ ਦੂਰ ਹੈ, ਇਹ ਤਾਂ ਅਵਸਥਾ ਆਉਂਦੀ ਹੈ। ਘਰ ਘਰ ਦੇ 'ਚ ਲੜਾਈ ਹੈ। ਕੋਈ ਭਾਗਾਂ ਵਾਲਾ ਘਰ ਹੋਊ ਜਿਹਦੇ ਘਰ 'ਚ ਲੜਾਈ ਨਹੀਂ। ਕੋਈ ਪੁੱਤ ਨਾਲ ਲੜਦਾ, ਕੋਈ ਧੀ ਨਾਲ ਲੜਦਾ, ਕੋਈ ਨੂੰਹ ਨਾਲ ਲੜਦਾ, ਕੋਈ ਆਦਮੀ ਨਾਲ ਲੜਦਾ, ਕੋਈ ਤੀਵੀਂ ਨਾਲ ਲੜਦਾ। ਵਸਤ ਪਰਾਈ, ਕਹਿੰਦਾ ਪਰਾਈ ਵਸਤੂ ਹੈ, ਸ਼ਬਦ ਤਾਂ ਸਾਡਾ ਥੋੜ੍ਹਾ, ਸ਼ਬਦ ਤਾਂ ਰੱਬ ਦਾ ਹੈ। ਇਹ ਬਾਣੀ ਰੱਬ ਦੀ ਹੈ। ਪਰਾਈ ਵਸਤ ਆਪ ਗਰਬ ਕਰੇ, ਕਹਿੰਦਾ ਆਪ ਹੀ ਤੇ ਗਰਬ ਕਰਦਾ ਪਰਾਈ ਵਸਤੂ ਤੇ। ਮੂਰਖ ਆਪ ਗਣਾਏ, ਕਹਿੰਦਾ ਮੂਰਖ ਆਪਣੇ ਆਪ ਨੂੰ ਗਣਾਉਂਦਾ ਹੈ। ਇਹ ਬਾਣੀ ਤਾਂ ਬਾਬੇ ਨਾਨਕ ਦੀ ਹੈ, ਰੱਬ ਦੀ ਹੈ, ਸਾਡੀ ਥੋੜ੍ਹਾ ਹੈ। ਲੇਕਿਨ ਗੁਮਾਨ ਅਸੀਂ ਕਰਦੇ ਹਾਂ ਕਿ ਮੈਂ ਬਾਣੀ ਪੜ੍ਹਦਾ, ਮੈਂ ਬਾਣੀ ਸੁਣਾਉਂਦਾ, ਅਸੀਂ ਗੁਮਾਨ ਕਰਦੇ ਹਾਂ ਆਪਣੇ ਆਪ ਤੇ, ਅਸੀਂ ਹੰਕਾਰ ਕਰਦੇ ਹਾਂ। ਇਹ ਤਾਂ ਭਾਈ ਪਰਾਈ ਰੱਬ ਦੀ ਅਮਾਨਤ ਹੈ। ਬਾਪ ਕਾਹਦੇ ਵਾਸਤੇ ਜ਼ਮੀਨ ਦਿੰਦਾ ਪੁੱਤ ਨੂੰ? ਬਈ ਇਹਨੂੰ ਵਾਹ ਕੇ, ਫਸਲ ਬੀਜ ਕੇ, ਦਾਣੇ ਪੈਦਾ ਕਰਕੇ ਖਿਲਾ, ਆਪਣਾ ਟੱਬਰ ਪਾਲ। ਬਾਪ ਜ਼ਮੀਨ ਵੇਚਣ ਵਾਸਤੇ ਨਹੀਂ ਦਿੰਦਾ ਪੁੱਤ ਨੂੰ। ਇਹ ਬਾਬੇ ਨਾਨਕ ਨੇ ਬਾਣੀ ਸਾਨੂੰ ਵੇਚਣ ਵਾਸਤੇ ਨਹੀਂ ਦਿੱਤੀ।
ਵਸਤ ਪਰਾਈ ਆਪ ਗਰਬ ਕਰੇ, ਮੂਰਖ ਆਪ ਗਣਾਏ। ਨਾਨਕ ਬਿਨ ਬੂਝੇ ਕਿਨੇ ਨਾ ਪਾਇਓ। ਤੇ ਜੀ ਕਈ ਗੱਲਾਂ ਤਾਂ ਜਮੇ ਇੱਕ ਪਹਿਲੀ ਕਲਾਸ ਵਾਲਾ ਬੱਚਾ ਵੀ ਸਮਝ ਲੂਗਾ। ਨਾਨਕ ਬਿਨ ਬੂਝੇ ਕਿਨੇ ਨਾ ਪਾਇਓ। ਕਹਿੰਦਾ ਬਿਨਾਂ ਬੂਝਣ ਤੋਂ ਕਿਹੜੀ ਚੀਜ਼ ਬੁੱਝਣੇ ਵਾਲੀ ਹੈ? ਬਾਣੀ ਓ ਬੁੱਝਣੀ ਆ, ਹੋਰ ਕੋਈ ਹੋਰ ਚੀਜ਼ ਤਾਂ ਨਹੀਂ ਬੁੱਝਣੀ। ਇੱਧਰ ਬਚਨ ਆ ਦਰਗਾਹ ਤੋਂ, ਨਾਨਕ ਬਿਨ ਬੂਝੇ ਕਿਨੇ ਨਾ ਪਾਇਓ। ਕਹਿੰਦੇ ਕਿਸੇ ਨੇ ਪਰਮਾਤਮਾ ਨੂੰ ਪਾਇਆ ਨਹੀਂ ਬਿਨਾਂ ਬੁੱਝਣ ਤੋਂ। ਐਵੇਂ ਝੂਠੇ ਮੱਥੇ ਆ, ਚਾਹੇ 10 ਵਾਰੀ ਟੇਕ ਲਓ, ਚਾਹੇ 500 ਵਾਰੀ ਟੇਕ ਲਓ। ਇੱਥੇ ਲਿਖ ਦਿੰਦੇ ਭਈ ਮੱਥਾ ਟੇਕੂੰਗਾ ਤੈਨੂੰ ਸਾਰਾ ਕੁਝ ਮਿਲ ਜੂ। ਗੱਲ ਤਾਂ ਬੁੱਝਣ ਤੇ ਟਿਕੀ ਹੋਈ ਹੈ, ਲੇਕਿਨ ਇਸ ਬੁਝਾਰਤ ਨੂੰ ਅਸੀਂ ਬੁੱਝਣਾ ਨਹੀਂ ਚਾਹੁੰਦੇ। ਨਾਨਕ ਬਿਨ ਬੂਝੇ ਕਿਨੇ ਨਾ ਪਾਇਓ। ਕਹਿੰਦੇ ਕਿਸੇ ਨੇ ਵੀ ਨਹੀਂ ਪਾਇਆ। ਜਦੋਂ ਤੱਕ ਬਾਬੇ ਨਾਨਕ ਦੀ ਬੁਝਾਰਤ ਨਹੀਂ ਬੁੱਝਦੇ, ਕਿਸੇ ਨੇ ਪਾਇਆ ਨਹੀਂ। ਫਿਰ ਕੀ ਹੁੰਦਾ? ਫਿਰ ਫਿਰ ਆਵੇ ਜਾਏ। ਕਹਿੰਦਾ ਫਿਰ ਫਿਰ ਜੰਮੀ ਜਾਂਦਾ, ਮਰੀ ਜਾਂਦਾ। ਮਨ ਆਨੰਦ ਭਇਆ ਮਿਲਿਆ ਹਰ ਪ੍ਰੀਤਮ। ਕਹਿੰਦੇ ਮਨ ਦੇ ਆਨੰਦ ਕਦੋਂ ਹੁੰਦਾ? ਜਦੋਂ ਪ੍ਰੀਤਮ ਮਿਲਦਾ। ਸੱਜਣ, ਕਿਹੜਾ ਸੱਜਣ ਮਿਲਿਆ? ਮਨ ਦੇ 'ਚ ਆਨੰਦ ਹੋਇਆ। ਮਨ ਆਨੰਦ ਭਇਆ ਮਿਲਿਆ ਹਰ ਪ੍ਰੀਤਮ, ਸਰਸੇ ਸੱਜਣ ਸੰਤ ਪਿਆਰੇ। ਸਰਸੇ ਮਿਲ ਗਏ, ਸੱਜਣ ਮਿਲ ਗਿਆ, ਸੰਤ ਮਿਲ ਗਿਆ। ਜੋ ਧੁਰ ਮਿਲੇ ਨਾ ਵਿਛੜੈ। ਕਹਿੰਦੇ ਜਿਹੜੇ ਧੁਰ ਤੋਂ ਮਿਲ ਗਏ ਕਦੇ ਵਿਛੜਦੇ ਨਹੀਂ, ਕਬਹੂ ਕਦੇ ਵੀ ਨਹੀਂ ਵਿਛੜਦੇ। ਜਾਂ ਆਪ ਮੇਲੇ ਕਰਤਾਰ, ਅੰਤਰ ਸ਼ਬਦ ਰਵਿਆ ਗੁਰ ਪਾਇਆ। ਕਹਿੰਦੇ ਅੰਦਰ ਸ਼ਬਦ ਜਦੋਂ ਰਵਿਆ ਫਿਰ ਗੁਰੂ ਨੂੰ ਪਾਇਆ। ਸਗਲੇ ਦੂਖ ਨਿਵਾਰੈ, ਸਾਰੇ ਦੁੱਖਾਂ ਦੀ ਫਿਰ ਖਾਤਮਾ ਹੋ ਗਿਆ। ਉਹਨਾਂ ਆਪ ਪਤ ਰਖਸੀ। ਕਹਿੰਦਾ ਉਹਨਾਂ ਦੀ ਫਿਰ ਆਪ ਇੱਜ਼ਤ ਰੱਖਦਾ। ਮੇਰਾ ਪਿਆਰਾ ਸਰਨਾਗਤ ਭਇਆ ਗੁਰਦੁਆਰ। ਕਹਿੰਦਾ ਮੈਂ ਤਾਂ ਤੁਹਾਡੀ ਸ਼ਰਨ ਦੇ ਵਿੱਚ ਹਾਂ। ਨਾਨਕ ਗੁਰਮੁਖ ਸੇ ਸੁਹੇਲੇ। ਨਾਨਕ ਨੇ ਬਚਨ ਕਰਤੇ, ਕਹਿੰਦਾ ਗੁਰਮੁਖ ਭਾਈ ਸੁਹੇਲੇ ਹੋ ਜਾਂਦੇ ਆ। ਮੁਖ ਉਜਲ ਦਰਬਾਰੈ। ਕਹਿੰਦੇ ਦਰਬਾਰ ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਹਨ। ਕਿਹਨਾਂ ਦੇ? ਗੁਰਮੁਖਾਂ ਦੇ। ਪੌੜੀ। ਇਸਤਰੀ ਪੁਰਖੇ ਬਹੁ ਪ੍ਰੀਤ। ਕਹਿੰਦੇ ਆਦਮੀ ਤੇ ਤੀਵੀਂ ਬਹੁਤ ਪਿਆਰ ਕਰਦੇ ਆ। ਸਾਰੀ ਅਸਲੀਅਤ ਦੱਸਦੇ ਹਨ ਪਾਤਸ਼ਾਹ ਪੌੜੀ ਦੇ ਵਿੱਚ। ਇਸਤਰੀ ਪੁਰਖੇ ਬਹੁ ਪ੍ਰੀਤ ਮਿਲ ਮੋਹ ਵਧਾਇਆ। ਕਹਿੰਦੇ ਬੜਾ ਮੋਹ ਹੈ, ਬੜਾ ਪਿਆਰ ਵਧਾ ਲਿਆ।
ਪੁੱਤਰ ਕਲੱਤਰ, ਫਿਰ ਪੁੱਤ ਹੋ ਗਏ, ਪੋਤੇ ਹੋ ਗਏ, ਗ੍ਰਹਿਸਤ ਚਾਲੂ ਹੋ ਗਿਆ ਨਾ, ਇਸਤਰੀ ਤੇ ਪੁਰਖ ਮਿਲ ਗਏ, ਫਿਰ ਪੁੱਤ ਪੈਦਾ ਹੋ ਗਿਆ, ਫਿਰ ਪੋਤਾ ਪੈਦਾ ਹੋ ਗਿਆ। ਪੁੱਤਰ ਕਲੱਤਰ ਨਿਤ ਬਿਕਸੈ, ਰੋਜ਼ ਬੜਾ ਖੁਸ਼ ਹੁੰਦਾ ਹੈ। ਮੋਹ ਮਾਇਆ, ਕਹਿੰਦੇ ਮੋਹ ਦੇ ਪੈ ਗਿਆ ਹੁੰਦਾ, ਮਾਇਆ ਆ ਗਈ, ਬੜਾ ਖੁਸ਼ ਹੁੰਦਾ। ਦੇਸ ਪਰਦੇਸ ਧਨ ਚੁਰਾਏ, ਕਹਿੰਦਾ ਦੇਸ਼ ਤੋਂ ਪਰਦੇਸਾਂ ਤੋਂ ਵੀ ਧਨ ਚੁਰਾ ਚੁਰਾ ਕੇ ਲਿਆਉਂਦਾ, ਚੋਰੀਆਂ ਕਰ ਕਰਕੇ, ਡਾਕੇ ਮਾਰ ਮਾਰ ਕੇ। ਮਿਹਨਤ ਤਾਂ ਕਰਨੀ ਹੈ, ਦਸਾਂ ਨੌਹਾਂ ਦੀ ਕਿਰਤ ਕਰਕੇ ਪਾਲਣੇ ਆ ਨਿਆਣੇ, ਚੋਰੀਆਂ ਕਰਕੇ ਨਹੀਂ ਪਾਲਣੇ, ਡਾਕੇ ਮਾਰ ਕੇ ਨਹੀਂ ਪਾਲਣੇ। ਕਰਦਾ ਇਸ ਤਰ੍ਹਾਂ, ਲੇਕਿਨ ਮੰਨਦਾ ਨਹੀਂ ਇਸ ਚੀਜ਼ ਨੂੰ। ਦੇਸ ਪਰਦੇਸ ਧਨ ਚੁਰਾਏ, ਆਣ ਮੂੰਹ ਪਾਇਆ। ਆ ਕੇ ਕਿਹਨਾਂ ਦੇ ਮੂੰਹ 'ਚ ਪਾਉਂਦਾ ਹੈ? ਆਪਣੇ ਬੱਚਿਆਂ ਪੁੱਤ ਪੋਤਿਆਂ ਦੇ ਮੂੰਹ 'ਚ ਪਾਉਂਦਾ, ਗੁਆਂਢੀਆਂ ਦੇ ਥੋੜ੍ਹਾ ਖਿਲਾਇਆ ਆਉਂਦਾ ਜਾ ਕੇ, ਚਾਚੇ ਤਾਇਆਂ ਨੂੰ ਥੋੜ੍ਹਾ ਖਿਲਾਇਆ ਆਉਂਦਾ ਲੁੱਟ ਦਾ ਮਾਲ। ਆਪਣੇ ਧੀਆਂ ਪੁੱਤਾਂ ਦੇ ਮੂੰਹ ਦੇ 'ਚ ਪਾਉਂਦਾ ਲਿਆ ਕੇ। ਸਤਸੰਗੀ, ਬੜੀਆਂ ਔਖੀਆਂ ਸੁਣਨੀਆਂ ਗੱਲਾਂ ਇਹ। ਇਹ ਕਸਵੱਟੀ ਹੈ, ਬੜਾ ਔਖਾ ਸੁਣਨਾ। ਦੇਸ ਪ੍ਰਦੇਸ ਜਾਂਦਾ, ਧਨ ਚੁਰਾ ਕੇ ਲਿਆਉਂਦਾ, ਚੋਰੀਆਂ ਕਰਕੇ ਖਿਲਾਉਂਦਾ ਕਿਹਨੂੰ ਹੈ? ਆਪਣੇ ਪੁੱਤ ਪੋਤਿਆਂ ਨੂੰ, ਆਪਣੀ ਘਰ ਵਾਲੀ ਨੂੰ, ਉਹਨਾਂ ਨੂੰ ਖਿਲਾਉਂਦਾ। ਅੰਤ ਹੋਵੇ ਬੈਰ ਵਿਰੋਧ, ਕਹਿੰਦੇ ਜਿੰਨਾ ਮਰਜ਼ੀ ਬੈਰ ਵਿਰੋਧ ਹੋਵੇ ਧੀਆਂ ਪੁੱਤਾਂ ਨਾਲ। ਰੋਜ਼ ਪੁੱਤ ਗਾਲਾਂ ਕੱਢਦੇ ਸੀ, ਲੇਕਿਨ ਇਹ ਨਹੀਂ ਕਿ ਜ਼ਮੀਨ ਗੁਆਂਢੀਆਂ ਦੇ ਨਾਂ ਲਵਾ ਗਿਆ। ਜ਼ਮੀਨ ਤਾਂ ਆਪਣੇ ਧੀਆਂ ਪੁੱਤਾਂ ਦੇ ਛੱਡ ਕੇ ਜਾਂਦਾ ਹੈ ਨਾ। ਹੈਗਾ ਕੋਈ ਇਹੋ ਜਿਹਾ ਜਿਹੜਾ ਗੁਆਂਢੀਆਂ ਦੇ ਨਾਂ ਜ਼ਮੀਨ ਲਵਾ ਦੇਵੇ? ਗੁਆਂਢੀਆਂ ਦੀ ਤਾਂ ਵੱਟ ਨਹੀਂ ਛੱਡਦਾ ਲੰਘਣ ਵਾਸਤੇ, ਜ਼ਮੀਨ ਕਿੱਥੇ ਨਾਂ ਲਵਾਉਣੀ ਹੈ। ਅੰਤ ਹੋਵੇ ਬੈਰ ਵਿਰੋਧ, ਕੋ ਸਕੇ ਨਾ ਛਡਾਇਆ। ਕਹਿੰਦਾ ਕੋਈ ਛਡਾ ਨਹੀਂ ਸਕਦਾ, ਇਹ ਮੋਹ ਮਾਇਆ ਤੇ ਫਸਿਆ ਹੋਇਆ ਹੈ, ਚੋਰੀਆਂ ਡਾਕੇ ਮਾਰ ਮਾਰ ਕੇ ਧੀਆਂ ਪੁੱਤਾਂ ਨੂੰ ਖਿਲਾਉਂਦਾ ਹੈ। ਕਮਲੇ ਨੂੰ ਇਹ ਨਹੀਂ ਪਤਾ ਕਿ ਇਹ ਜ਼ਹਿਰ ਹੈ, ਇਹ ਜ਼ਹਿਰ ਮੈਂ ਆਪਣੇ ਧੀਆਂ ਪੁੱਤਾਂ ਨੂੰ ਖਿਲਾ ਰਿਹਾ ਹਾਂ। ਸਤਸੰਗ, ਜ਼ਹਿਰ ਖਾ ਕੇ ਬਚਦਾ ਕੋਈ? ਜ਼ਹਿਰ ਤਾਂ ਮਰ ਜਾਂਦਾ ਹੈ, ਲੇਕਿਨ ਕਮਲਾ ਆਪਣੇ ਧੀਆਂ ਪੁੱਤਾਂ ਨੂੰ ਆਪ ਜ਼ਹਿਰ ਖਿਲਾਉਂਦਾ ਹੈ। ਨਾਨਕ ਬਿਨ ਨਾਮੇ ਧ੍ਰਿਗ ਮੋਹ, ਕਹਿੰਦਾ ਫਿੱਟੇ ਮੂੰਹ ਨਾਮ ਤੋਂ ਬਿਨਾਂ। ਇਹ ਜਿਹੜੇ ਮੋਹ ਪ੍ਰੀਤਾਂ ਪਾਉਂਦਾ ਤੂੰ ਫਿੱਟੇ ਲਾਹਨਤ ਪਾਤੀ। ਕਹਿੰਦੇ ਚੋਰੀਆਂ ਡਾਕੇ ਮਾਰ ਮਾਰ ਕੇ ਧੀਆਂ ਪੁੱਤਾਂ ਨੂੰ ਖਿਲਾਉਂਦਾ, ਫਿੱਟੇ ਮੂੰਹ ਤੇਰੇ। ਨਾਨਕ ਬਿਨ ਨਾਮੇ ਧ੍ਰਿਗ ਮੋਹ, ਜਿਤ ਲਗ ਦੁੱਖ ਪਾਇਆ। ਕਹਿੰਦੇ ਇਹਦੇ ਜਦੋਂ ਲੱਗਿਆ ਮੈਂ ਤਾਂ ਹੀ ਦੁੱਖ ਪਾਉਂਦਾ। ਆਪਣੀ ਦੇਹ ਗਲ ਜਾਂਦੀ ਹੈ, ਆਪਣਾ ਸਰੀਰ ਫੁੱਟ ਜਾਂਦਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਸਮਝਾਉਂਦੇ ਆ ਭਾਈ, ਜਿਹੜੇ ਸਮਝਣਾ ਚਾਹੁਣਗੇ ਸਮਝ ਜਾਣਗੇ, ਨਹੀਂ ਤਾਂ 84 ਦਾ ਚੱਕਰ ਤਾਂ ਫਿਰ ਤਿਆਰ ਆ। ਨਹੀਂ ਸਿੱਖੋ, ਆਓ ਆਪਾਂ ਇਹ ਬਾਬੇ ਨਾਨਕ ਦੇ ਭੰਡਾਰ ਨੂੰ ਸੰਭਾਲੀਏ, ਇਸ ਬਾਣੀ ਨੂੰ ਸੰਭਾਲੀਏ, ਸ਼ਬਦ ਨੂੰ ਸੰਭਾਲੀਏ। ਜੇ ਆਪ ਸਮਝ ਨਹੀਂ ਆਉਂਦੀ, ਕਿਸੇ ਤੋਂ ਪੁੱਛ ਲਈਏ, ਜਿਹੜੇ ਪਰਖਣ ਜਾਣਦੇ ਆ ਉਹਨਾਂ ਤੋਂ ਪਰਖਾ ਲਈਏ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਚਨ ਕਰਦਾ, ਨਾਨਕ ਬਿਨ ਨਾਮੇ ਧ੍ਰਿਗ ਮੋਹ ਜਿਤ ਲਗ ਦੁੱਖ ਪਾਇਆ। ਕਹਿੰਦੇ ਤਾਂ ਹੀ ਦੁੱਖ ਪਾਉਂਦਾ, ਜੇ ਤਾਂ ਸੁੱਖ ਪਾਉਣੇ ਆ ਤਾਂ ਇਹਨੂੰ ਬੁੱਝ ਲਾ, ਤਾਂ ਬਾਬੇ ਨਾਨਕ ਦੇ ਦਰਬਾਰ ਦੇ ਚ ਆ ਜਾ। ਸੋ ਸਤਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।